ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੁਰਗੀਆਂ ਤੇ chikes ਦੀਆਂ ਨੱਬੇ ਪਰਸੈਂਟ ਬਿਮਾਰੀਆਂ ਦਾ ਇਲਾਜ ਦੱਸਾਂਗੇ, ਸਿਰਫ ਇੱਕ ਇਲਾਜ ਜਿਹੜਾ ਤੁਸੀਂ ਕਰਨਾ ਆ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਖੁੱਡੇ ਦਿਖਾਉਂਦੇ ਆ। ਇਹਨਾਂ ਦੇ ਖੁੱਡੇ ਕਿਉਂ ਦਿਖਾ ਰਹੇ ਆ, ਇਸ ਦਾ ਵੀ ਜਿਹੜਾ ਇਲਾਜ ਆ ਉਸ ਦੇ ਨਾਲ ਹੀ ਸੰਬੰਧ ਆ। ਸੋ ਪਹਿਲਾਂ ਤੁਹਾਨੂੰ ਆਪਾਂ ਖੁੱਡੇ ਦਿਖਾਉਂਦੇ ਆ। ਇਹ ਖੁੱਡਾ ਆ ਜਿੱਥੇ ਆਪਾਂ chikes ਰੱਖੇ ਹੋਏ ਨੇ, ਕਿਉਂਕਿ ਆਪਣੇ ਕੋਲੇ ਸੱਤ ਅੱਠ ਖੁੱਡੇ ਨੇ। ਤੇ ਇੱਧਰ ਇੱਥੇ ਹੁੰਦੀਆਂ ਨੇ ਆਪਣੀਆਂ ਬੱਤਕਾਂ। ਦੇਖੋ, ਧਿਆਨ ਦੇ ਨਾਲ ਚੈੱਕ ਕਰਿਓ ਵੀ ਕਿਤੇ ਤੁਹਾਨੂੰ ਨਮੀ ਆ ਜਿਹੜੀ ਦਿਸਦੀ ਆ। ਤੇ ਇੱਥੇ ਨੀਚੇ ਹੁੰਦੇ ਨੇ ਜਿਹੜੇ ਆਪਾਂ ਮਾਰਚ ਦੇ ਵਿੱਚ chikes ਲਏ ਸੀਗੇ, ਹੁਣ ਵੈਸੇ ਉਹ ਵੱਡੇ ਹੋ ਗਏ ਨੇ, ਇੱਧਰ ਇੰਨੇ ਕੁ ਵੱਡੇ ਹੋ ਗਏ ਨੇ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ। ਬਾਕੀ ਧਿਆਨ ਦੇ ਨਾਲ ਦੇਖੋ ਕਿਤੇ ਨਮੀ ਹੈਗੀ ਆ, ਕਿਤੇ ਵੀ ਖੁੱਡਿਆਂ ਦੇ ਵਿੱਚ ਨਮੀ ਹੈਗੀ ਆ। ਆਪਾਂ ਤੁਹਾਨੂੰ ਬਾਕੀ ਦੇ ਖੁੱਡੇ ਵੀ ਦਿਖਾਉਂਦੇ ਆ, ਜਿੱਧਰ ਆਪਾਂ ਮੁਰਗੀਆਂ ਰੱਖੀਆਂ ਹੋਈਆਂ ਨੇ ਉਹ ਵੀ ਖੁੱਡੇ ਤੁਹਾਨੂੰ ਦਿਖਾਉਂਦੇ ਆ ਇੱਕ ਵਾਰ, ਤੇ ਬਾਅਦ ਵਿੱਚ ਦੱਸਾਂਗੇ ਆਪਾਂ ਤੁਹਾਨੂੰ। ਦੇਖੋ, ਬੋਰ ਨਾ ਹੋਇਓ, ਇਹ ਵੀ ਬਹੁਤ ਹੀ ਵਧੀਆ ਜਾਣਕਾਰੀ ਆਪਾਂ ਤੁਹਾਨੂੰ ਅੱਜ ਦੇਣ ਲੱਗੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਆਜੋ ਆਪਾਂ ਤੁਹਾਨੂੰ ਹੋਰ ਖੁੱਡੇ ਦਿਖਾਉਂਦੇ ਆ ਜਿਹੜੇ ਆਪਣੇ ਕੋਲੇ ਆ। ਇੱਧਰ ਹੁੰਦੀ ਆ ਰਾਜਮਾਤਾ, ਉਹਦੇ ਦੋ ਬੱਚੇ ਹੁੰਦੇ ਨੇ ਨਾਲ, ਤੇ ਇੱਧਰ ਨੀਚੇ ਹੁੰਦੇ ਨੇ ਜਿਹੜੇ ਆਪਣੇ ਕੋਲੇ ਕੜਕਨਾਥ ਆ, ਉਹ ਹੁੰਦੇ ਨੇ। ਬਾਕੀ ਖੁੱਡੇ ਦੇ ਵਿੱਚ ਧਿਆਨ ਨਾਲ ਦੇਖੋ ਕਿਤੇ ਤੁਹਾਨੂੰ ਨਮੀ ਦਿਖਦੀ ਆ, ਕੋਈ ਵੀ ਖੁੱਡਾ ਚੈੱਕ ਕਰਿਓ। ਇਹ ਖੁੱਡੇ ਆਪਾਂ ਚੈੱਕ ਕਿਉਂ ਕਰਾ ਰਹੇ ਆ ਉਹ ਵੀ ਤੁਹਾਨੂੰ ਦੱਸਾਂਗੇ। ਇੱਧਰ ਦੇਖੋ, ਚਾਹੇ ਬੇਸ਼ੱਕ ਬਿੱਠਾਂ ਲੱਗੀਆਂ ਹੋਈਆਂ ਨੇ ਪਰ ਨਮੀ ਦੇਖੋ ਤੁਸੀਂ ਵੀ ਨਮੀ ਹੈਗੀ ਆ ਕਿਤੇ। ਤੇ ਇੱਧਰ ਹੁਣ ਆ ਜਾਓ, ਇੱਧਰ ਵੀ ਮੁਰਗੀਆਂ ਹੁੰਦੀਆਂ ਨੇ ਤੇ ਇੱਧਰ ਸਗੋਂ ਜ਼ਿਆਦਾ ਮੁਰਗੀਆਂ ਇੱਧਰ ਹੁੰਦੀਆਂ ਨੇ। ਇੱਥੇ ਦੇਖ ਲਓ ਕਿਤੇ ਵੀ ਨਮੀ ਹੈਗੀ ਆ, ਮਤਲਬ ਕਿ ਗਿੱਲੀ ਜਗ੍ਹਾ ਹੈਗੀ ਆ। ਇਹ ਆਪਾਂ ਰੋਜ਼ ਸਾਫ਼ ਕਰੀਦੇ ਨੇ ਤੇ ਇੱਥੇ ਆਪਾਂ ਤੀਜੇ ਚੌਥੇ ਦਿਨ ਰੇਤਾ ਜਿਹੜਾ ਖਿਲਾਰ ਦਈਦਾ, ਕਿਉਂਕਿ ਰੇਤਾ ਗਰਮੀਆਂ ਦੇ ਦਿਨਾਂ ਦੇ ਵਿੱਚ ਠੰਡਾ ਹੁੰਦਾ ਆ। ਸੋ ਰੇਤੇ ਦੇ ਨਾਲ ਇਹਨਾਂ ਨੂੰ ਠੰਡਕ ਮਿਲਦੀ ਆ। ਕਈ ਵਾਰੀ ਇਹ ਦਿਨ ਦੇ ਵਿੱਚ ਵੀ ਮੁਰਗੀਆਂ ਸਾਡੀਆਂ ਇੱਥੇ ਜਾ ਕੇ ਬੈਠ ਜਾਂਦੀਆਂ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਇਹ ਖੁੱਡੇ ਕਿਉਂ ਦਿਖਾਏ ਨੇ। ਦੇਖੋ, ਪਹਿਲੀ ਗੱਲ ਮੈਂ ਨੱਬੇ ਪਰਸੈਂਟ ਬਿਮਾਰੀਆਂ ਦਾ ਇਲਾਜ ਤੁਹਾਨੂੰ ਕਿਹਾ ਸੀ। ਸੋ ਆਪਾਂ ਹੁਣ ਗੱਲ ਸ਼ੁਰੂ ਕਰਨ ਲੱਗੇ, ਦੇਖੋ ਧਿਆਨ ਦੇ ਨਾਲ ਸੁਣਿਓ। ਪਹਿਲੇ ਦਿਨ ਤੋਂ ਹੀ ਮੈਂ ਇੱਕ ਜਾਣਕਾਰੀ ਸਾਰਿਆਂ ਨੂੰ ਦਿੰਦੀ ਆਈ ਹਾਂ ਕਿ ਜੇਕਰ ਤੁਸੀਂ ਚਾਹੁੰਦੇ ਆ ਤੁਹਾਡੀਆਂ ਮੁਰਗੀਆਂ ਨੂੰ, chikes ਨੂੰ ਬਿਮਾਰੀ ਨਾ ਆਵੇ, ਤਾਂ ਆਪਣੇ ਖੁੱਡਿਆਂ ਦੀ ਜਾਂ ਫਿਰ ਤੁਸੀਂ ਜਿੱਥੇ ਵੀ ਮੁਰਗੀਆਂ chikes ਰੱਖੇ ਹੋਏ ਨੇ, ਸ਼ੈੱਡ ਦੇ ਵਿੱਚ ਰੱਖੇ ਹੋਏ ਨੇ, ਤੁਸੀਂ ਖੁੱਡਿਆਂ ਦੇ ਵਿੱਚ ਰੱਖੇ ਹੋਏ ਨੇ, ਉਸ ਦੀ ਸਾਫ਼ ਸਫਾਈ ਰੋਜ਼ ਕਰੋ। ਉੱਥੇ ਗੰਦਗੀ ਨਾ ਹੋਣ ਦਿਓ, ਉੱਥੇ ਨਮੀ ਨਾ ਹੋਣ ਦਿਓ, ਉੱਥੇ ਸਲਾਬ ਪੈਦਾ ਨਾ ਹੋਣ ਦਿਓ, ਉਹ ਜਗ੍ਹਾ ਗਿੱਲੀ ਨਾ ਹੋਣ ਦਿਓ। ਕਿਉਂ?
ਕਿਉਂਕਿ ਜਦੋਂ ਗਿੱਲੀ ਜਗ੍ਹਾ ਨਮੀ ਦੇ ਵਿੱਚ ਇਹਨਾਂ ਦੀ ਬਿੱਠ ਟੱਚ ਦੇ ਵਿੱਚ ਆਉਂਦੀ ਆ, ਉਸ ਟੱਚ ਦੇ ਨਾਲ ਅਮੋਨੀਆ ਗੈਸ ਬਣਦੀ ਆ ਅਤੇ ਜਿਹੜੀ ਅਮੋਨੀਆ ਗੈਸ ਹੁੰਦੀ ਆ ਉਹੀ ਕਾਰਨ ਆ ਇਹਨਾਂ ਦੀਆਂ ਨੱਬੇ ਪਰਸੈਂਟ ਬਿਮਾਰੀਆਂ ਦਾ। ਚਾਹੇ ਤੁਸੀਂ ਕਿੰਨੇ ਵੀ ਵਧੀਆ ਐਕਸਪਰਟ ਨੂੰ ਜਾ ਕੇ ਪੁੱਛ ਲਿਓ, ਨੱਬੇ ਪਰਸੈਂਟ ਬਿਮਾਰੀਆਂ ਹੁੰਦੀਆਂ ਨੇ ਇਹਨਾਂ ਨੂੰ ਇਹਨਾਂ ਦੇ ਰਹਿਣ ਬਸੇਰੇ ਤੋਂ। ਫਿਰ ਚਾਹੇ ਉਹ ਕੋਈ ਵਾਇਰਸ ਹੋਵੇ ਜਾਂ ਫਿਰ ਹੋਵੇ ਕੋਈ ਇਨਫੈਕਸ਼ਨ, ਚਾਹੇ ਹੋਣ ਗਲੇ ਦੇ ਰੋਗ, ਉਹ ਸਾਰੇ ਹੀ ਇਹਨਾਂ ਨੂੰ ਹੁੰਦੇ ਨੇ ਗੰਦਗੀ ਤੋਂ। ਜਦੋਂ ਖੁੱਡਿਆਂ ਦੇ ਵਿੱਚ, ਸ਼ੈੱਡ ਦੇ ਵਿੱਚ ਗੰਦਗੀ ਹੋਵੇ ਅਤੇ ਇੱਕ ਹਵਾ ਕ੍ਰੋਸ ਦੇ ਲਈ ਆਪਾਂ ਕੋਈ ਜਾਲੀ ਵਗੈਰਾ ਨਾ ਰੱਖੀ ਹੋਵੇ, ਮਤਲਬ ਕਿ ਖੁੱਡੇ ਅਤੇ ਸ਼ੈੱਡ ਦੇ ਵਿੱਚ ਹਵਾ ਕ੍ਰੋਸ ਨਾ ਹੁੰਦੀ ਹੋਵੇ। ਸੋ ਜਿੱਥੇ ਵੀ ਤੁਸੀਂ chikes ਮੁਰਗੀਆਂ ਰੱਖੇ ਹੋਏ ਨੇ, ਉੱਥੇ ਰੋਜ਼ ਸਫਾਈ ਕਰੋ। ਆਪਾਂ ਰੋਜ਼ ਸਵੇਰੇ, ਦੇਖੋ ਖੁੱਡੇ ਮੈਂ ਦਿਖਾਏ ਨੇ ਤੁਹਾਨੂੰ, ਰੋਜ਼ ਸਵੇਰੇ ਆਪਾਂ ਇਹਨਾਂ ਨੂੰ ਸਾਢੇ ਪੰਜ ਛੇ ਵਜੇ ਖੁੱਲ੍ਹੇ ਛੱਡ ਦਈਦਾ ਆ। ਉਸ ਤੋਂ ਬਾਅਦ ਹੱਦ ਸਾਢੇ ਸੱਤ, ਸੱਤ ਵਜੇ, ਅੱਠ ਵਜੇ ਜਦੋਂ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ, ਆਪਾਂ ਜਦੋਂ ਗੋਹਾ ਕੂੜਾ ਕਰਦੇ ਹਾਂ, ਉਸ ਟਾਈਮ ਆਪਾਂ ਇਹਨਾਂ ਦੇ ਖੁੱਡੇ ਵੀ ਨਾਲ ਹੀ ਸਾਫ਼ ਕਰੀਦੇ ਆ। ਸੋ ਸਾਫ਼ ਕਰਕੇ ਇਹਨਾਂ ਨੂੰ ਵਧੀਆ ਹਵਾ ਲਵਾ ਦਈਦੀ ਆ ਅਤੇ ਜਿਹੜੀ ਮਾੜੀ ਮੋਟੀ ਨਮੀ ਹੁੰਦੀ ਆ ਉਹ ਨਾਲ ਹੀ ਖਤਮ ਹੋ ਜਾਂਦੀ ਆ। ਸਾਰੇ ਦਿਨ ਦੀ ਹਵਾ ਵੀ ਪੈ ਜਾਂਦੀ ਆ, ਧੁੱਪ ਵੀ ਪੈ ਜਾਂਦੀ ਆ, ਉਸ ਦੇ ਨਾਲ ਜਿਹੜੀ ਗੰਦਗੀ ਆ ਜਾਂ ਨਮੀ ਕਹਿ ਲਓ ਉਹ ਚੁੱਕ ਹੋ ਜਾਂਦੀ ਆ, ਨਾ ਅੰਦਰੋਂ ਕੋਈ ਸਮੈਲ ਆਉਂਦੀ ਆ। ਦੇਖੋ ਜੇਕਰ ਤੁਸੀਂ ਨਾ ਚੈੱਕ ਕਰਨਾ ਆ ਵੀ ਤੁਹਾਡੇ ਖੁੱਡਿਆਂ ਦੇ ਵਿੱਚ ਅਮੋਨੀਆ ਗੈਸ ਬਣ ਰਹੀ ਆ ਜਾਂ ਫਿਰ ਜਿੱਥੇ ਤੁਸੀਂ ਸ਼ੈੱਡ ਦੇ ਵਿੱਚ ਰੱਖੇ ਹੋਏ ਨੇ ਉੱਥੇ ਅਮੋਨੀਆ ਗੈਸ ਬਣ ਰਹੀ ਆ, ਤਾਂ ਤੁਸੀਂ ਪਤਾ ਕਿਵੇਂ ਚੈੱਕ ਕਰਨਾ? ਤੁਸੀਂ ਚੈੱਕ ਕਰਨਾ ਵੀ ਤੁਹਾਡੀਆਂ ਅੱਖਾਂ ਨੂੰ ਤੁਹਾਡੀਆਂ ਅੱਖਾਂ ਨੂੰ ਜਲਣ ਹੋ ਰਹੀ ਆ। ਜੇਕਰ ਤੁਹਾਡੀਆਂ ਅੱਖਾਂ ਨੂੰ ਕੋਈ ਜਲਣ ਹੋ ਰਹੀ ਆ ਤਾਂ ਉਸ ਜਗ੍ਹਾ 'ਤੇ ਅਮੋਨੀਆ ਗੈਸ ਬਣ ਰਹੀ ਆ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਜੇਕਰ ਤੁਹਾਡੀਆਂ ਅੱਖਾਂ ਨੂੰ ਜਲਣ ਹੋ ਰਹੀ ਆ ਤਾਂ ਮਤਲਬ ਇਹਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ ਹੋਊਗਾ। ਮੁਰਗੀ ਤਾਂ ਥੋੜ੍ਹਾ ਬਹੁਤਾ ਫੇਰ ਵੀ ਝੱਲ ਜਾਂਦੀ ਹੈ, ਜਿਹੜੇ chikes ਨੇ ਉਹ ਤਾਂ ਬਿਲਕੁਲ ਹੀ ਨਹੀਂ ਝੱਲਦੇ ਨੇ, ਉਹ ਤਾਂ ਦਿਨਾਂ 'ਚ ਹੀ ਖਤਮ ਹੋ ਜਾਂਦੇ ਨੇ। ਸੋ ਜਿੱਥੇ ਵੀ ਤੁਸੀਂ chikes ਰੱਖੇ ਹੋਏ ਨੇ ਜਾਂ ਮੁਰਗੀਆਂ ਰੱਖੀਆਂ ਹੋਈਆਂ ਨੇ, ਉਸ ਦੀ ਸਾਫ਼ ਸਫਾਈ ਜ਼ਰੂਰ ਕਰੋ, ਸਾਫ਼ ਸਫਾਈ ਜ਼ਰੂਰ ਰੱਖੋ। ਆਪਾਂ ਸਵੇਰੇ ਉੱਠ ਕੇ ਸਾਫ਼ ਸਫਾਈ ਕਰ ਦਈਦੀ ਆ। ਦੇਖੋ ਉਸ ਤੋਂ ਬਾਅਦ ਮੁਰਗੀਆਂ ਵੜਦੀਆਂ ਵੀ ਨੇ ਅੰਦਰ, ਨਿਕਲਦੀਆਂ ਵੀ ਨੇ, ਬਿੱਠਾਂ ਵੀ ਕਰਦੀਆਂ ਨੇ, ਠੀਕ ਆ। ਇੱਧਰ ਵੀ chikes ਨੇ ਬਿੱਠਾਂ ਕੀਤੀਆਂ ਹੋਈਆਂ ਨੇ। ਵੈਸੇ ਆਪਾਂ ਸਵੇਰੇ ਸਫਾਈ ਕਰ ਦਿੱਤੀ ਸੀਗੀ, ਬਾਅਦ ਵਿੱਚ ਹੁਣ ਆਪਾਂ ਇਹਨਾਂ ਦੇ ਕਹਿ ਲਓ ਵੀ ਹੁਣ ਕੀ ਕਹੀਏ ਵੀ ਬੰਦ ਤਾਂ ਕਰ ਨਹੀਂ ਦੇਣੀਆਂ, ਸਾਰਾ ਦਿਨ ਤਾਂ ਇਹਨਾਂ ਨੇ ਕਰਨੀਆਂ ਨੇ, ਉਹ ਕਰੀ ਜਾਣ, ਆਪਾਂ ਰੋਕ ਨਹੀਂ ਸਕਦੇ। ਪਰ ਇੱਕ ਵਾਰ ਸਵੇਰੇ ਉੱਠ ਕੇ ਆਪਣਾ ਸਫਾਈ ਕਰਨ ਦਾ ਫਰਜ਼ ਆ ਇਹਨਾਂ ਦਾ, ਕਿਉਂਕਿ ਸਫਾਈ ਨਾ ਕਰਨ ਦੇ ਨਾਲ ਹੀ ਇਹਨਾਂ ਨੂੰ ਬਿਮਾਰੀ ਫੈਲਦੀ ਆ।
ਦੇਖੋ, ਜੇਕਰ ਇੱਕ ਵਾਰ ਇਹਨਾਂ ਦੇ ਅੰਦਰ ਕੋਈ ਬਿਮਾਰੀ ਆ ਗਈ, ਉਸ ਤੋਂ ਬਾਅਦ ਇਲਾਜ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ। ਚਾਹੇ ਤੁਸੀਂ ਕਿੰਨੇ ਵੀ ਐਕਸਪਰਟ ਨੂੰ ਪੁੱਛ ਲਿਓ, ਕਿੰਨੇ ਵੱਡੇ ਐਕਸਪਰਟ ਨੂੰ, ਕਿੰਨੇ ਵਧੀਆ ਐਕਸਪਰਟ ਨੂੰ ਪੁੱਛ ਲਿਓ, ਹਾਈ ਫਾਈ ਦਵਾਈਆਂ ਨਾਲ ਵੀ ਇਹਨਾਂ ਨੂੰ ਆਰਾਮ ਨਹੀਂ ਆਉਂਦਾ ਹੈਗਾ। ਇਸ ਲਈ ਪਹਿਲਾਂ ਹੀ ਕੋਸ਼ਿਸ਼ ਕਰੋ। ਦੇਖੋ, ਬਿਮਾਰੀ ਆਉਣ ਦਾ ਇੰਤਜ਼ਾਰ ਨਾ ਕਰੋ, ਪਹਿਲਾਂ ਹੀ ਕੋਸ਼ਿਸ਼ ਕਰਿਆ ਕਰੋ। ਮੇਰੇ ਕੋਲੇ ਤਿੰਨ ਤਿੰਨ ਸਾਲ ਪੁਰਾਣੀਆਂ ਵੀ ਮੁਰਗੀਆਂ ਨੇ, ਮੇਰੇ ਕੋਲੇ ਇੱਕ ਨੌ ਸਾਲ ਪੁਰਾਣੀ ਮੁਰਗੀ ਵੀ ਹੈਗੀ ਆ, ਠੀਕ ਆ। ਮੇਰੀਆਂ ਮੁਰਗੀਆਂ ਨੂੰ ਬਹੁਤ ਘੱਟ ਬਿਮਾਰੀ ਆਉਂਦੀ ਆ। ਜੇਕਰ ਕੋਈ ਮੁਰਗੀ ਮਰੂਗੀ ਜਾਂ ਕੋਈ ਮੁਰਗਾ ਮਰੂਗਾ, ਉਹ ਜਿਹੜੀ ਨੈਚੁਰਲ ਮੌਤ ਕਹਿ ਲਓ ਵੀ ਕਿਸੇ ਨੂੰ ਅਟੈਕ ਹੋ ਗਿਆ ਨਾ, ਐਦਾਂ ਆਊਗੀ। ਜੇਕਰ ਆਪਾਂ ਕਹੀਏ ਬਿਮਾਰੀ, ਬਿਮਾਰੀ ਦੇ ਕਾਰਨ ਮੇਰੀ ਮੁਰਗੀ ਕੋਈ ਵੀ ਨਹੀਂ ਮਰਦੀ ਹੈਗੀ ਅਤੇ ਨਾ ਹੀ ਕੋਈ chikes ਮਰਦਾ। ਮੇਰੇ ਜੇਕਰ chikes ਮਰੇ ਨੇ ਜਾਂ ਮਰ ਰਹੇ ਨੇ, ਉਹ ਮਰ ਰਹੇ ਨੇ ਕਈ ਵਾਰ ਦੱਬ ਕੇ ਮਰ ਜਾਂਦੇ ਨੇ ਇੱਕ ਦੂਜੇ ਦੇ ਨੀਚੇ, ਕਿਉਂਕਿ ਜਿਹੜੇ ਕਮਜ਼ੋਰ ਹੁੰਦੇ ਨੇ। ਐਦਾਂ ਕਦੇ ਵੀ ਨਹੀਂ ਹੋਈ ਕਿ ਕੋਈ ਬਿਮਾਰੀ ਨਾਲ ਮੇਰਾ chikes ਮਰਿਆ ਹੋਵੇ। ਅਤੇ ਇਹ ਵੀਡੀਓ ਜਿਹੜਾ ਮੇਰਾ ਬਣਾਉਣ ਬਣਾਉਣ ਦਾ ਮਕਸਦ ਇਹ ਸੀ ਕਿਉਂਕਿ ਮੈਨੂੰ ਇੰਸਟਾਗ੍ਰਾਮ 'ਤੇ ਨਾ ਕਈ ਮੈਸੇਜ 'ਤੇ ਆਪਣੇ ਆਏ ਕਿ ਬਈ ਸਾਡੇ chikes ਜੀ ਮਰ ਰਹੇ ਨੇ, ਰੋਜ਼ ਰੋਜ਼ ਦੇ ਦਸ chikes ਮਰ ਰਹੇ ਨੇ, ਸਾਡੀਆਂ ਮੁਰਗੀਆਂ ਨੂੰ ਇਹ ਬਿਮਾਰੀ ਹੋ ਗਈ, ਉਹ ਬਿਮਾਰੀ ਹੋ ਗਈ। ਮੈਂ ਫਿਰ ਕਿਹਾ ਵੀ ਤੁਸੀਂ ਮੈਨੂੰ ਵੀਡੀਓ ਬਣਾ ਕੇ ਭੇਜੋ ਜਿੱਥੇ ਤੁਸੀਂ ਰੱਖੇ ਹੋਏ ਨੇ, ਵੀ ਇੰਨਾ ਜ਼ਿਆਦਾ ਗੰਦ ਉਸ ਜਗ੍ਹਾ 'ਤੇ। ਮੈਂ ਹੈਰਾਨ ਹੋ ਗਈ। ਮੈਂ ਕਿਹਾ ਪਹਿਲਾਂ ਇਹਨੂੰ ਸਾਫ਼ ਸਫਾਈ ਤਾਂ ਕਰੋ ਜਿੱਥੇ ਤੁਸੀਂ ਜਾਨਵਰ ਰੱਖੇ ਹੋਏ ਨੇ। ਤੁਸੀਂ ਸਾਫ਼ ਸਫਾਈ ਕਰਦੇ ਨਹੀਂ ਤਾਂ ਤੁਸੀਂ ਭਾਲਦੇ ਆ ਕਿ ਤੁਹਾਡੇ ਜਾਨਵਰ ਫਿਰ, ਜ਼ਿਆਦਾਤਰ ਲੋਕ ਨਾ ਜਾਨਵਰਾਂ ਨੂੰ ਇੱਕ ਜਗ੍ਹਾ ਬੰਦ ਰੱਖਦੇ ਨੇ, ਠੀਕ ਆ, ਪਰ ਆਪਾਂ ਬੰਦ ਨਹੀਂ ਰੱਖ ਸਕਦੇ ਹੈਗੇ। ਆਪਾਂ ਕਹਿੰਦੇ ਆ ਕਿ ਜਿਹੜਾ ਆਜ਼ਾਦ ਜਾਨਵਰ ਆ ਉਹੀ ਵਧੀਆ ਰਹਿੰਦਾ। ਆਪਾਂ ਸਵੇਰੇ ਉੱਠ ਕੇ ਸਾਢੇ ਪੰਜ ਵਜੇ, ਛੇ ਵਜੇ ਉੱਠ ਕੇ ਆਪਣੇ ਜਾਨਵਰਾਂ ਨੂੰ ਖੁੱਲ੍ਹੇ ਛੱਡ ਦਈਦਾ। ਚਾਹ ਵੀ ਆਪਾਂ ਉਹਨਾਂ ਦੇ ਕੋਲ ਬੈਠ ਕੇ ਪੀਦੀ ਆ। ਆਜ਼ਾਦ ਜਾਨਵਰ ਸੋਹਣੇ ਲੱਗਦੇ ਨੇ। ਰਾਤ ਨੂੰ ਆਪਣੇ ਆਪ ਇਹ ਆਪਣੇ ਖੁੱਡਿਆਂ 'ਚ ਚਲੇ ਜਾਂਦੇ ਨੇ ਅਤੇ ਆਪਾਂ ਤਾਕੀ ਆ ਜਿਹੜੀ ਇਹਨਾਂ ਦੀ ਲਾ ਦਈਦੀ ਆ। ਸੋ ਮੇਰਾ ਇੰਨਾ ਕੁ ਮਨ ਖਰਾਬ ਹੋਇਆ ਕਿ ਤੁਸੀਂ ਇੰਨਾ ਜ਼ਿਆਦਾ ਗੰਦ ਪਾ ਕੇ ਆਪਣੇ chikes ਨੂੰ ਰੱਖਿਆ ਹੋਇਆ, ਆਪਣੀਆਂ ਮੁਰਗੀਆਂ ਨੂੰ ਰੱਖਿਆ ਹੋਇਆ, ਅਤੇ ਫਿਰ ਤੁਸੀਂ ਭਾਲਦੇ ਆ ਕਿ ਤੁਹਾਡੇ ਜਾਨਵਰ ਠੀਕ ਰਹਿਣ। ਕਿੱਥੋਂ ਠੀਕ ਰਹਿ ਲੈਣਗੇ ਜਦੋਂ ਤੁਸੀਂ ਸਾਫ਼ ਸਫਾਈ ਤਾਂ ਕਰਨੀ ਨਹੀਂ ਹੈਗੀ। ਸਵੇਰੇ ਉੱਠੋ, ਸਵੇਰੇ ਉੱਠ ਕੇ ਖੁੱਡਿਆਂ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਆਪਣੀਆਂ ਮੁਰਗੀਆਂ ਰੱਖੀਆਂ ਹੋਈਆਂ ਨੇ, chikes ਸ਼ੈੱਡ ਦੇ ਵਿੱਚ ਰੱਖੇ ਹੋਏ ਨੇ, ਉੱਥੇ ਝਾੜੂ ਫੇਰੋ, ਠੀਕ ਆ। ਪੰਜ ਮਿੰਟ ਦਾ ਕੰਮ ਆ, ਆਪਾਂ ਰੋਜ਼ ਝਾੜੂ ਫੇਰਦੇ ਹਾਂ। ਤੁਸੀਂ ਮਾੜਾ ਮਾੜਾ ਰੇਤਾ ਸਿੱਟ ਦਿਓ, ਠੀਕ ਆ, ਰੋਜ਼ ਥੋੜ੍ਹਾ ਥੋੜ੍ਹਾ ਰੇਤਾ ਖਿਲਾਰ ਦਿਆ ਕਰਿਓ, ਝਾੜੂ ਫੇਰਨਾ ਆਸਾਨ ਹੋ ਜੂਗੀ। ਜਿਹੜੀਆਂ ਬਿੱਠਾਂ ਨੇ ਉਹ ਥੱਲੇ ਨਹੀਂ ਜੰਮਣਗੀਆਂ। ਐਦਾਂ ਹੀ ਆਪਾਂ ਸਰਦੀਆਂ ਦੇ ਵਿੱਚ ਕਰੀਦਾ। ਸਰਦੀਆਂ ਦੇ ਵਿੱਚ ਆਪਾਂ ਖੁੱਡਿਆਂ ਦੇ ਵਿੱਚ ਸਿੱਟੀ ਦੀ ਆ ਤੂੜੀ। ਤੂੜੀ ਦਾ ਇੱਦਾਂ ਆ, ਤੂੜੀ ਦੇ ਨਾਲ ਇੱਕ ਤਾਂ ਇਹਨਾਂ ਨੂੰ ਨਿੱਘ ਰਹਿੰਦਾ ਆ ਅਤੇ ਦੂਜੀ ਗੱਲ ਆ ਝਾੜੂ ਫੇਰੋ, ਸਾਫ਼ ਸਫਾਈ ਹੋ ਜਾਂਦੀ ਹੈ, ਜਿਹੜੀਆਂ ਬਿੱਠਾਂ ਨੇ ਉਹ ਨੀਚੇ ਨਹੀਂ ਜੰਮਦੀਆਂ ਹੈਗੀਆਂ।
ਸੋ ਆਪਣਾ ਭਾਈ ਖੁੱਡਿਆਂ ਦੀ, ਜਿੱਥੇ ਵੀ ਤੁਸੀਂ ਰੱਖੇ ਹੋਏ ਨੇ ਸ਼ੈੱਡ 'ਚ, ਉਹਨਾਂ ਦੀ ਸਾਫ਼ ਸਫਾਈ ਰੱਖੋ, ਜੇਕਰ ਤੁਸੀਂ ਚਾਹੁੰਦੇ ਆ ਤੁਹਾਡੇ chikes ਆ ਜਿਹੜੇ ਉਹ ਬਿਮਾਰ ਨਾ ਹੋਣ, ਤੁਹਾਡੀਆਂ ਮੁਰਗੀਆਂ ਜਿਹੜੀਆਂ ਬਿਮਾਰ ਨਾ ਹੋਣ। ਨੱਬੇ ਪਰਸੈਂਟ ਬਿਮਾਰੀਆਂ ਦਾ ਆਪਾਂ ਤੁਹਾਨੂੰ ਇਲਾਜ ਇਹ ਦੱਸ ਦਿੱਤਾ ਆ, ਚਾਹੇ ਤੁਸੀਂ ਕਿਸੇ ਵੀ ਐਕਸਪਰਟ ਨੂੰ ਪੁੱਛ ਲਿਓ, ਅਮੋਨੀਆ ਗੈਸ ਦੇ ਨਾਲ ਸਭ ਤੋਂ ਜ਼ਿਆਦਾ ਬਿਮਾਰੀਆਂ ਹੁੰਦੀਆਂ ਨੇ। ਸੋ ਸਾਫ਼ ਸਫਾਈ ਰੱਖੋ, ਆਪਣੇ ਜਾਨਵਰ ਆ ਜਿਹੜੇ ਉਹ ਵਧੀਆ ਤਰੀਕੇ ਨਾਲ ਰੱਖੋ। ਬਾਕੀ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਧੰਨਵਾਦ।